ਵਾਹਿਗੁਰੂ ਸਾਹਿਬ ਜੀ, ਵਾਹਿਗੁਰੂ ਸਾਹਿਬ ਜੀ।
ਸ਼ਲੋਕ ਮਹੱਲਾ ਪਹਿਲਾ। ਕੁਬੁੱਧ ਡੂਮਣੀ ਕੁਦਇਆ ਕਸਾਇਣ, ਪਰ ਨਿੰਦਾ ਘਟ ਚੂਹੜੀ, ਮੁੱਠੀ ਕ੍ਰੋਧ ਚੰਡਾਲ।
ਇਸ ਸ਼ਬਦ ਦੇ ਵਿੱਚ ਯਮਕਾਂ ਲੱਗ ਕੇ ਵਿਸਰਾਮ ਲੱਗਦਾ ਹੈ। ਕੁਬੁੱਧ ਡੂਮਣੀ ਕੁਦਇਆ ਕਸਾਇਣ ਪਰ ਨਿੰਦਾ ਘਟ ਚੂਹੜੀ, ਇੱਥੇ ਵਿਸਰਾਮ ਆਵੇਗਾ।
ਕੁਦਿਆ ਕੁਦਿਆ ਪਾਠ ਨਹੀਂ ਕਰਨਾ।
ਡੂਮਣੀ, ਹਾਂਜੀ, ਆ ਕੋ ਦਇਆ, ਦਇਆ ਪਾਠ ਆਪਾਂ ਕਰਦੇ ਆ ਨਾ, ਦਇਆ ਨਹੀਂ ਬੋਲਣਾ, ਦਇਆ ਕਰਨਾ ਹੈ। ਸੋ ਬੁੱਧ ਦਇਆ, ਇਹਨਾਂ ਦੇ ਅੱਗੇ ਕੋ ਅੱਖਰ ਲੱਗਾ ਹੈ। ਕੋ ਬੁੱਧ ਡੂਮਣੀ ਕੁਦਇਆ ਕਸਾਇਣ ਪਰ ਨਿੰਦਾ ਘਟ ਚੂਹੜੀ, ਮੁੱਠੀ ਕ੍ਰੋਧ ਚੰਡਾਲ, ਕਾਰੀ ਕੱਢੀ ਕਿਆ ਥੀਐ ਜਾਂ ਚਾਰੇ ਬੈਠੀਆਂ ਨਾਲ।
ਕਾਰੀ ਕੱਢੀ ਕਿਆ ਥੀਐ ਜਾਂ ਚਾਰੇ ਬੈਠੀਆ ਨਾਲ। ਸੱਚ ਸੰਜਮ ਕਰਨੀ ਕਾਰਾਂ, ਨਾਵਣ ਨਾਉ ਨਾਵਣ ਨਾਉ ਜਪੇਹੀ।
ਹਾਂਜੀ, ਨਾਵਣ ਨਾਉ ਜਪੇਹੀ, ਨਾਵਣ ਕੱਸ ਕੇ ਬੋਲਣਾ।
ਨਾਨਕ ਅੱਗੇ ਊਤਮ ਸੇਈ, ਜੇ ਪਾਪਾਂ ਪੰਦ ਨਾ ਦੇਹੀ। ਮਹੱਲਾ ਪਹਿਲਾ।
ਪੰਦ ਬਿਲਕੁਲ ਪੋਲਾ ਜਿਹਾ ਬੋਲਣਾ, ਪੰਧ ਨਹੀਂ ਕਰਨਾ। ਪਾਪਾਂ ਪੰਧ ਨਾ ਦੇਹੀ ਨਹੀਂ ਬੋਲਣਾ, ਜੇ ਪਾਪਾਂ ਪੰਦ ਨਾ ਦੇਹੀ।
ਮਹੱਲਾ ਪਹਿਲਾ। ਕਿਆ ਹੰਸ ਕਿਆ ਬਗੁਲਾ, ਜਾ ਕਉ ਨਦਰ ਕਰੇ। ਜੋ ਤਿਸ ਭਾਵੈ ਨਾਨਕਾ, ਕਾਗਹੁ ਹੰਸ ਕਰੇ।
ਇਹ ਸ਼ਲੋਕ ਵੀ ਅੱਗੇ ਜਾ ਕੇ ਫਰੀਦ ਜੀ ਦੇ ਸ਼ਲੋਕਾਂ ਦੇ ਵਿੱਚ ਆਵੇਗਾ।
ਪੌੜੀ। ਕੀਤਾ ਲੋੜੀਐ ਕੰਮ, ਸੋ ਹਰ ਪਹਿ ਆਖੀਐ। ਕਾਰਜ ਦੇ ਸਵਾਰ, ਸਤਿਗੁਰ ਸੱਚ ਸਾਖੀਐ। ਸੰਤਾ ਸੰਗ ਨਿਧਾਨ, ਅੰਮ੍ਰਿਤ ਚਾਖੀਐ। ਭੈ ਭੰਜਨ ਮਿਹਰਬਾਨ, ਦਾਸ ਕੀ ਰਾਖੀਐ। ਨਾਨਕ ਹਰ ਗੁਣ ਗਾਏ, ਅਲਖ ਪ੍ਰਭ ਲਾਖੀਐ। ਸ਼ਲੋਕ ਮਹੱਲਾ ਤੀਜਾ।
ਆਮ ਤੌਰ 'ਤੇ ਜਦੋਂ ਆਪਾਂ ਪਿੰਡਾਂ ਦੇ ਵਿੱਚ ਇਹ ਸ਼ਬਦ ਪੜ੍ਹਦੇ ਹਾਂ ਅਤੇ ਉੱਥੇ ਅਗਿਆਨਤਾ ਬਸ ਆਪਾਂ ਕਹਿ ਦਈਦਾ ਕੀਤਾ ਲੋੜੀਐ ਕੰਮ। ਲੋੜੀਐ ਸ਼ਬਦ ਕਰਦੇ ਹੈ, ਲੋੜੀਐ ਸ਼ਬਦ ਨਹੀਂ ਹੈ, ਇਹ ਸ਼ਬਦ ਹੈ ਲੋੜੀਐ, ਚਾਹੁਣਾ। ਇਸ ਕਰਕੇ ਇੱਧਰ ਵੀ ਆਪਾਂ ਧਿਆਨ ਦੇਣਾ, ਕੀਤਾ ਲੋੜੀਐ ਕੰਮ ਸੋ ਹਰ ਪਹਿ ਆਖੀਐ।
ਹਾਂਜੀ।
ਸ਼ਲੋਕ ਮਹੱਲਾ ਤੀਜਾ। ਜੀਉ ਪਿੰਡ ਸਭ ਤਿਸ ਕਾ, ਸਭ ਸਹਿ ਦੇ ਆਧਾਰ। ਨਾਨਕ ਗੁਰਮੁਖ ਸੇਵੀਐ, ਸਦਾ ਸਦਾ ਦਾਤਾਰ। ਹਉ ਬਲਿਹਾਰੀ ਤਿਨ ਕਉ, ਜਿਨ ਧਿਆਇਆ ਹਰ ਨਿਰੰਕਾਰ। ਉਹਨਾਂ ਕੇ ਮੁਖ ਸਦ ਉਜਲੇ, ਉਹਨਾਂ ਨੂੰ ਸਭ ਜਗਤ ਕਰੇ ਨਮਸਕਾਰ। ਮਹੱਲਾ ਤੀਜਾ। ਸਤਿਗੁਰ ਮਿਲਿਐ ਉਲਟੀ ਭਈ, ਨਵ ਨਿਧ ਖਰਚਿਓ ਖਾਉ। ਅਠਾਰਹਿ ਸਿੱਧੀ ਪਿਛੈ ਲੱਗੀਆ ਫਿਰਨ। ਨਿਜ ਘਰ ਵਸੈ ਨਿਜ ਥਾਇ, ਅਨਹਦ ਧੁਨੀ ਸਦ ਵਜਦੇ, ਉਨ ਮਨ ਹਰ ਲਿਵ ਲਾਏ। ਨਾਨਕ ਹਰ ਭਗਤ ਤਿਨਾ ਕੈ ਮਨ ਵਸੈ, ਜਿਨ ਮਸਤਕ ਲਿਖਿਆ ਧੁਰ ਪਾਏ। ਪੌੜੀ। ਹਉ ਢਾਡੀ ਹਰ ਪ੍ਰਭ ਖਸਮ ਕਾ, ਹਰ ਕੈ ਦਰ ਆਇਆ, ਹਰ ਅੰਦਰ ਸੁਣੀ ਪੁਕਾਰ। ਢਾਡੀ
ਪੂਕਾਰ, ਪੂਕਾਰ ਪੱਪੇ ਨੂੰ ਦੁਲੈਂਕੜ।
ਹਰ ਅੰਦਰ ਸੁਣੀ ਪੁਕਾਰ ਢਾਡੀ ਮੁਖ ਲਾਇਆ। ਹਰ ਪੁੱਛਿਆ ਢਾਡੀ ਸਦ ਕੈ ਕਿਤ ਅਰਥ ਤੂੰ ਆਇਆ। ਨਿਤ ਦੇਵਹੁ ਦਾਨ ਦਇਆਲ ਪ੍ਰਭ ਹਰ ਨਾਮ ਧਿਆਇਆ। ਹਰ ਦਾਤੈ ਹਰ ਨਾਮ ਜਪਾਇਆ ਨਾਨਕ ਪੈ ਨਾਇਆ ਸੁਧ।
ਇਹ ਪਹਿਲੀ ਵਾਰ ਦੀ ਸ੍ਰੀ ਰਾਗ ਦੀ ਸੰਪੂਰਨਤਾ ਹੋਈ ਹੈ ਤੇ ਅਖੀਰ ਵਿੱਚ ਸਤਿਗੁਰਾਂ ਨੇ ਬਚਨ ਲਿਖਿਆ ਸੁੱਧ। ਸੁੱਧ ਤੋਂ ਭਾਵ ਇਹ ਸਾਰੀ ਬਾਣੀ ਸ਼ੁੱਧ ਹੈ। ਇਹਨੂੰ ਸੋਧਣ ਦੇ ਵਾਸਤੇ ਕੋਈ ਇਹ ਨਾ ਖਿਆਲ ਕਰੇ ਕਿ ਆਹ ਅੱਖਰ ਐਦਾਂ ਚਾਹੀਦਾ ਸੀ, ਆਹ ਐਦਾਂ ਚਾਹੀਦਾ ਸੀ, ਮਹਾਰਾਜ ਨੇ ਆਹ ਗਲਤ ਉਚਾਰ ਦਿੱਤਾ ਜਾਂ ਇਸ ਤਰ੍ਹਾਂ ਨਹੀਂ ਸੀ, ਭਾਈ ਗੁਰਦਾਸ ਜੀ ਨੇ ਗਲਤ ਲਿਖ ਦਿੱਤਾ। ਨਹੀਂ, ਸੰਪੂਰਨ ਤੌਰ ਤੇ ਧੁਰ ਕੀ ਬਾਣੀ ਜਿਵੇਂ ਵਾਹਿਗੁਰੂ ਵੱਲੋਂ ਆਈ ਹੈ ਉਵੇਂ ਹੀ ਇਹ ਸ਼ੁੱਧ ਹੈ। ਸ਼ੁੱਧ ਸਰੂਪ ਪਰਮਾਤਮਾ ਦੀ ਸੋਝੀ ਕਰਾਉਣ ਵਾਲੀ ਹੈ। ਇਸ ਨੂੰ ਸ਼ੁੱਧ ਹਿਰਦੇ ਨਾਲ ਪੜ੍ਹੀਏ, ਹਿਰਦੇ ਨੂੰ ਸ਼ੁੱਧ ਕਰੀਏ। ਜੇ ਹਿਰਦੇ ਨੂੰ ਖਬਰ ਕਰੀਏ ਗੁਰੂ ਕੇ ਉਪਦੇਸ਼ ਦੀ, ਤਾਂ ਉਸ ਪਰਮਾਤਮਾ ਦੀ ਸੁੱਧ ਭਾਵ ਸੋਝੀ ਪ੍ਰਾਪਤ ਹੋ ਜਾਂਦੀ ਹੈ। ਸੋ ਇਹ ਸੁੱਧ ਅੱਖਰ ਵੀ ਪੜ੍ਹਨਾ ਹੈ। ਆਮ ਤੌਰ ਤੇ ਕਈ ਰਾਗੀ ਪਾਠੀ ਇਸ ਅੱਖਰ ਨੂੰ ਛੱਡ ਜਾਂਦੇ ਨੇ, ਨਹੀਂ ਪੜ੍ਹਦੇ। ਨਹੀਂ, ਅੱਖਰ ਵਿੱਚ ਜੋ ਵੀ ਲਿਖਿਆ ਉਹਨੂੰ ਜ਼ਰੂਰ ਬਰ ਜ਼ਰੂਰ ਪੜ੍ਹਨਾ ਹੈ।